ਕਲਸਾ ਜੀ ਕਿਵੇਂ ਏ ਤ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨਹੀਂ ਹਾਂ ਕੋਈ ਸੰਗਤ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਹਾਂਜੀ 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 ਕਲਸਾ ਜੀ ਕਿਵੇਂ ਏ ਤ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨਹੀਂ ਹਾਂ ਕੋਈ ਸੰਗਤ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਹਾਂਜੀ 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 ਕਲਸਾ ਜੀ ਕਿਵੇਂ ਏ ਤ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨਹੀਂ ਹਾਂ ਕੋਈ ਸੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਖੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਫਾਲ ਸਾ ਜੀ ਕਿਵੇਂ ਹੈ ਤਬੀਅ ਤੁਹਾਡੀ ਚੜਦੀ ਕਲਾ ਹੈ ਚੜਦੀ ਕਲਾ ਕੁਝ ਸਨੇਹਾ ਕੋਈ ਸੰਗਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਖੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਫਾਲ ਸਾ ਜੀ ਕਿਵੇਂ ਹੈ ਤਬੀਅ ਤੁਹਾਡੀ ਚੜਦੀ ਕਲਾ ਹੈ ਚੜਦੀ ਕਲਾ ਕੁਝ ਸਨੇਹਾ ਕੋਈ ਸੰਗਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਪਾਲ ਸਾਹਿਬ ਜੀ ਕਿਵੇਂ ਹੈ ਤਬੀਅ ਤੁਹਾਡੀ ਚੜਦੀ ਕਲਾ ਵਿੱਚ ਚੜਦੀ ਕਲਾ ਕੁਛ ਨਹੀਂ ਹਾਂ ਕੋਈ ਸੰਗਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਪਾਲ ਸਾਹਿਬ ਜੀ ਕਿਵੇਂ ਹੈ ਤਬੀਅ ਤੁਹਾਡੀ ਚੜਦੀ ਕਲਾ ਵਿੱਚ ਚੜਦੀ ਕਲਾ ਕੁਛ ਨਹੀਂ ਹਾਂ ਕੋਈ ਸੰਗਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਖੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਚਲੇ ਗਿਆ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਪਾਲ ਸਾਹਿਬ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨਹੀਂ ਹਾਂ ਕੋਈ ਸੰਗਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਖੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਚਲੇ ਗਿਆ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਪਾਲ ਸਾਹਿਬ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨਹੀਂ ਹਾਂ ਕੋਈ ਸੰਗਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰਤੇ ਸ਼ਖੋ ਦੇ ਗੁਰੂ ਦੇ ਲੜਨ ਲੱਗੋ ਹੂੰ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਪਾਲਸਾ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਝ ਸਨੇਹਾ ਕੋਈ ਸੰਗਤਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰਤੇ ਸ਼ਖੋ ਦੇ ਗੁਰੂ ਦੇ ਲੜਨ ਲੱਗੋ ਹੂੰ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਪਾਲਸਾ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਝ ਸਨੇਹਾ ਕੋਈ ਸੰਗਤਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰੋਨਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆ ਹਾਂਜੀ ਹਾਂਜੀ